ਤੁਸੀਂ ਵੇਖੋ ਕੀ ਹਾਲ ਹੈ, ਦੀਂਹਦਾ ਕੁਛ? ਤੇ ਸਮਾਂ ਵੀ ਹਜੇ ਮੈਨੂੰ ਲੱਗਦਾ ਕੋਈ 7 ਕੁ ਵੱਜਣ ਵਾਲੇ ਆ। ਜਮਾ ਹਨੇਰਾ ਹੋ ਗਿਆ। ਤਾਂ ਕੀ ਬੈਠੇ ਵਿਚਾਰੇ ਗੋਲ ਗੱਪੇ।
ਹਾਂਜੀ ਹਾਂਜੀ।
ਹਨੇਰਾ ਹੋ ਗਿਆ ਯਾਰ ਨਾ, ਦਿਨੇ ਹੀ ਕਮਾਲ ਹੀ ਕਰਤੀ।
ਆਹਾ, ਬਹੁਤ ਚੰਗਾ ਨਾ ਮੈਂ।
ਬੱਦਲ ਬਣ ਚੁੱਕੇ ਫੁੱਲ, ਕਦੋਂ ਵੀ ਕਿਸੇ ਵਕਤ ਹਨੇਰੀ ਮੀਂਹ ਆ ਸਕਦਾ ਹੈ। ਤੁਸੀਂ ਵੇਖ ਸਕਦੇ ਹੋ ਵਿਜ਼ੀਬਿਲਟੀ ਜਮਾ ਜ਼ੀਰੋ ਹੈ।
ਅੱਜ ਇੱਕਦਮ ਦਿਨ ਖੜਾ ਸੀਗਾ ਤੇ ਪਤਾ ਨਹੀਂ ਲੱਗਿਆ ਕਦੋਂ ਹਨੇਰਾ ਹੋ ਗਿਆ।
ਆਹਾ, ਬਹੁਤ ਚੰਗਾ ਨਾ ਮੈਂ।
ਦੋਸਤੋ, ਆਪਾਂ ਬਚਪਨ 'ਚ ਦੇਖਦੇ ਵੀ ਹੁੰਦੇ ਸੀ, ਸੁਣਦੇ ਵੀ ਹੁੰਦੇ ਸੀ ਕਾਲੀ ਬੋਲੀ ਹਨੇਰੀ ਬਾਰੇ। ਅੱਜ ਇੱਕਦਮ ਦਿਨ ਖੜਾ ਸੀਗਾ ਤੇ ਪਤਾ ਨਹੀਂ ਲੱਗਿਆ ਕਦੋਂ ਹਨੇਰਾ ਹੋ ਗਿਆ। ਜਮਾਂ ਸੂਰਜ ਖੜੇ ਵਿੱਚ ਅੱਜ ਪਿੰਡ ਫੁੱਲ ਹਨੇਰਾ ਹੋ ਗਿਆ। ਹਾਲਾਤ ਤੁਸੀਂ ਵੀਡੀਓ 'ਚ ਵੇਖ ਸਕਦੇ ਹੋ। ਅੱਗੇ ਮੈਂ ਵੀਡੀਓ ਅਪਲੋਡ ਕਰੀਆਂ ਤੇ ਐਡੀ ਭੈੜੀ ਹਨੇਰੀ ਮੈਂ ਬਹੁਤ ਸਮੇਂ ਬਾਅਦ ਦੇਖੀ ਹੈ। ਹਾਲਾਂਕਿ ਹਵਾ ਘੱਟ ਸੀ, ਪਰ ਹਨੇਰਾ ਇੱਕਦਮ ਹੋ ਗਿਆ ਬਹੁਤ ਜ਼ਿਆਦਾ, ਐਂ ਲੱਗੇ ਜਿਵੇਂ ਰਾਤ ਹੋ ਗਈ ਹੁੰਦੀ ਹੈ।
ਬੱਦਲ ਬਣ ਚੁੱਕੇ ਫੁੱਲ, ਕਦੋਂ ਵੀ ਕਿਸੇ ਵਕਤ ਹਨੇਰੀ ਮੀਂਹ ਆ ਸਕਦਾ ਹੈ। ਪਰ ਇਸ ਪਾਸੋਂ ਥੋੜਾ ਘੱਟ ਖਤਰਾ, ਪਰ ਜੇ ਇਧਰੋਂ ਆਵੇ ਤਾਂ ਕਲੀਅਰ ਹੁੰਦਾ ਵੀ ਕੰਮ ਖਰਾਬ ਹੀ ਹੈ। ਬਾਕੀ ਵੇਹਣੇ ਕੀ ਬਣਦਾ। ਓਏ ਹੋਏ ਹੋਏ ਹੋਏ, ਚੱਲ ਪਈ ਹਵਾ, ਆ ਗਈ ਹਨੇਰੀ। ਹੋ ਗਿਆ ਹਨੇਰਾ। ਜਮਾ ਹਨੇਰਾ ਹੋ ਗਿਆ। ਤੁਸੀਂ ਵੇਖ ਸਕਦੇ ਹੋ ਵਿਜ਼ੀਬਿਲਟੀ ਜਮਾ ਜ਼ੀਰੋ ਹੈ।
ਓਏ ਹੋਏ ਹੋਏ, ਟਾਈਮ ਅਜੇ ਕੁਝ ਵੀ ਨਹੀਂ ਹੋਇਆ। ਇਹ ਅਜੇ ਕੁਦਰਤ ਦੇ ਰੰਗ। ਓਏ ਹੋਏ, ਤੁਸੀਂ ਵੇਖੋ ਵੀ video ਚੱਲਦੀ ਚੱਲਦੀ ਇੱਕਦਮ ਹਨੇਰਾ ਹੋ ਗਿਆ। ਅਜੇ ਇੰਨਾ ਸ਼ੁਕਰ ਆ ਵੀ ਹਨੇਰੀ ਤੇਜ਼ ਹੈ ਨਹੀਂ, ਨਾ ਹੀ ਤੇਜ਼ ਹੋਵੇ। ਜੇ ਹੁਣ ਮਾੜੀ ਜਿਹੀ ਮੈਂ ਜ਼ੂਮ ਘਟਾਉਣਾ, ਤੁਸੀਂ ਵੇਖੋ ਕੀ ਹਾਲ ਹੈ। ਦੀਂਦਾ ਕੁਛ? ਤੇ ਸਮਾਂ ਵੀ ਹਜੇ ਮੈਨੂੰ ਲੱਗਦਾ ਕੋਈ 7 ਕੁ ਵੱਜਣ ਵਾਲੇ ਆ। ਤੁਹਾਡੇ ਸਾਹਮਣੇ ਦਿਨ ਸੀ ਪਹਿਲਾਂ। ਜ਼ੂਮ ਕਰਦੇ ਮਾੜਾ ਮਾੜਾ ਦਿਨ ਦੀਂਦਾ ਤੇ ਨਹੀਂ ਜਮਾਂ ਹੀ ਹਨੇਰਾ। ਓਏ ਹੋਏ ਹੋਏ ਹੋਏ, ਵਿਚਾਰੇ ਉਸ ਕਰਨ ਵਰਗੇ ਵੀ ਓਹਲੇ ਖੜੇ ਆ ਹੁਣ, ਕੀ ਕਰਨ, ਮਜਬੂਰੀ ਬਣ ਗਈ। ਕਣੀ ਕਰਨ ਮਜਬੂਰੀ ਬਣ ਗਈ। ਮੈਂ ਕਿਹਾ ਤਾਂ ਕੀ ਬੈਠੇ ਆ ਵਿਚਾਰੇ ਗੋਲ ਗੱਪੇ।
ਹਾਂਜੀ ਹਾਂਜੀ, ਬਿਲਕੁਲ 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 ਬਿਲਕੁਲ।
ਹਨੇਰਾ ਹੋ ਗਿਆ ਯਾਰ ਨਾ, ਦਿਨੇ ਹੀ ਕਮਾਲ ਹੀ ਕਰਤੀ। ਪੂਰਾ ਚਾਨਣ ਸੀ ਤੇ ਪਹਿਲਾਂ। ਓਏ ਹੋਏ ਹੋਏ ਹੋਏ, ਪਹਿਲਾਂ ਆਉਂਦੇ ਸੀ ਕਾਲੀ ਬੋਲੀ ਹਨੇਰੀ, ਅੱਜ ਉਹ ਹਨੇਰੀ ਆਈ ਹੈ ਕਾਲੀ ਬੋਲੀ, ਜਿਹੜੀ ਨੇ ਦਿਨੇ ਅੱਜ ਹਨੇਰਾ ਕਰਤਾ। ਇਹ ਤਾਂ ਅਜੇ ਮੈਂ ਜ਼ੂਮ ਕਰੀ ਵੀ ਹੈ, ਤੇ ਜੇ ਮੈਂ ਤੁਹਾਨੂੰ ਊਂ ਦਿਖਾਵਾਂ ਨਾ, ਵੇਖੋ ਤੁਸੀਂ। ਓਏ ਹੋਏ ਹੋਏ ਓਏ ਹੋਏ ਹੋਏ, ਆਹ ਦੇਖੋ। ਵਾਹਿਗੁਰੂ ਵਾਹਿਗੁਰੂ, ਬੰਦੇ ਨੂੰ ਪੁੱਛਣਾ ਤੱਕ ਨਹੀਂ।
ਕਿੰਨੀ ਸਪੀਡ ਹੋ ਗਈ ਹਨੇਰੀ ਦੀ?
ਕੀ ਕਹਿ ਸਕਦੇ ਹਾਂ ਜੀ, ਵੇਖ ਲੈਣੇ ਨੈਟ ਤੇ।
ਹੈਂ, ਮਾੜਾ ਚੈੱਕ ਕਰੋ ਕਿੰਨੀ ਸਪੀਡ ਚੱਲ ਰਹੀ ਹਨੇਰੀ ਦੀ।
ਓਏ ਹੋਏ,